ਪੰਜਾਬ 'ਚ ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਗਏ ਨੇ, ਆਏ ਦਿਨ ਲੁਟੇਰਿਆਂ ਵੱਲੋਂ ਚੋਰੀ ਤੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਇਸੇ ਕੜੀ 'ਚ ਤਰਨਤਾਰਨ 'ਚ ਅੱਧੀ ਦਰਜਨ ਦੇ ਕਰੀਬ ਕਾਰ ਸਵਾਰ ਲੁਟੇਰਿਆਂ ਨੇ ਇੱਕ ਪੈਟਰੋਲ ਪੰਪ ਮਾਲਕ ਨੂੰ ਆਪਣਾ ਨਿਸ਼ਾਨਾ ਬਣਾਇਆ ਤੇ ਪੈਟਰੋਲ ਪੰਪ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਅੱਧੀ ਰਾਤ ਨੂੰ ਕਾਰ ਸਵਾਰ ਲੁਟੇਰੇ ਆਏ ਤੇ ਪੈਟਰੋਲ ਪੰਪ ਦੇ ਮਾਲਕ ਨੂੰ ਹਥਿਆਰਾਂ ਦੀ ਨੋਕ ਤੇ ਚਾਬੀਆਂ ਖੋਹ ਕੇ ਉੱਥੋਂ ਲੁੱਟ ਕਰਕੇ ਫਰਾਰ ਹੋ ਗਏ। ਬਹਰਹਾਲ ਪੁਲਿਸ ਇਸ ਪੂਰੇ ਮਾਮਲੇ 'ਚ ਜਾਂਚ ਕਰ ਰਹੀ ਹੈ।
ਉਹ ਭਾਜੀ, ਅਸੀਂ ਨਾ ਤੇਲ ਪਾਉਣ ਦੇ ਇਦਾਂ ਹੀ ਮੋਟਰਸਾਈਕਲ ਵਿੱਚ ਤੇ ਉਧਰੋਂ ਪੰਜ ਜਣੇ ਆਏ ਆ ਤੇ ਉਹਨਾਂ ਆਉਂਦੇ ਹੀ ਬਸ ਇੱਧਰ ਨੂੰ ਸਿੱਧਾ ਨੂੰ ਕਹਿੰਦੇ ਤੇਲ ਪਾਓ, ਗੰਦੀਆਂ ਗਾਲਾਂ ਬੋਲਦੇ ਪਏ ਸੀ। ਤੇ ਸਿੱਧਾ ਇੱਥੋਂ ਮੋਟਰਸਾਈਕਲ ਉਹ ਬੌਜ ਹੋਣੀ ਬੈਠੇ ਸੀ, ਉਹਨਾਂ ਨੂੰ ਸਿੱਧੇ ਭੱਜੇ ਆਏ ਆ ਤੇ ਉਹਨਾਂ ਨੇ ਉਹ ਰਫਲ ਫੜੀ ਸੀ ਵੱਡੀ ਇੱਕ ਤੇ ਬਾਕੀ ਸਾਰਿਆਂ ਨੇ ਪਿਸਟਲ ਹੀ ਨਾ ਛੋਟੇ, ਉਹ ਮੁੰਡੇ ਨੇ ਵੀ ਵੇਖਿਆ ਤੇ ਉਹ ਛੋਟੇ ਸੰਦ ਫੜੇ ਸੀ ਉਹਨਾਂ ਨੇ। ਤੇ ਅਸੀਂ ਤੇ ਡਰਦੇ ਮੈਂ ਉਧਰ ਨੂੰ ਪਰੇ ਨੂੰ ਹੋ ਗਿਆ ਤੇ ਮੈਂ ਹੁਣ ਮਾਰ ਨਾ ਦੇਣ, ਤੇ ਉਹ ਦੂਜਾ ਮੁੰਡਾ ਵੀ ਇੱਧਰ ਨੂੰ ਹੋ ਗਿਆ, ਬੋਈ ਇੱਥੇ ਬੈਠੇ ਸੀ, ਸਾਨੂੰ ਕਹੇ ਗਾਲਾਂ ਕੱਢੀਆਂ, ਤੇਲ ਪਾਓ।
ਇੱਥੇ ਦੁਰਘਟਨਾ ਹੋਈ, ਤੇਲ ਪਾਉਣ ਆਏ ਸੀ ਤੇ ਗੱਡੀ ਲੈ ਕੇ ਪੰਜ ਆਦਮੀ ਸੀ, ਗੱਡੀ 'ਚ ਤੇਲ ਪਾਉਣ ਆਏ ਤੇ ਤੇਲ ਨਹੀਂ ਪਿਆ ਤੇ ਉਹਨਾਂ ਬਾਊ ਤੋਂ ਚਾਬੀ ਲੈ ਗਏ ਤੇ ਬਾਊ ਦੇ ਫਾਇਰ ਮਾਰ ਕੇ ਇੱਕ ਤੇ ਉਹ ਲੁੱਟ ਮਾਰ ਕਰਕੇ ਸਾਰੀ ਲੈ ਗਏ।
ਤੇ ਲੁੱਟਿਆ ਵੀ ਅੰਦਰ?
ਹਾਂਜੀ ਹਾਂਜੀ।
ਕਿੰਨ- ਕ- ਕਿਹੜੀ ਗੱਡੀ ਤੇ ਕਿੰਨੇ ਜਾਣੇ?
ਗੱਡੀ ਵਾਈਟ ਰੰਗ ਦੀ, ਇਹਨਾਂ ਨੇ ਪਾ ਕਿਹੜੀ ਸੀ, ਸਵਿਫਟ ਦਾ ਡਿਜ਼ਾਇਰ।
ਸਵਿਫਟ ਗੱਡੀ ਸੀ। ਕਿੰਨੇ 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 ਜਣੇ ਸੀ?
ਪੰਜ ਚਾਰ ਜਣੇ ਹੈਗੇ ਜੀ।
ਚਾਰ ਜਣੇ?
ਹਾਂਜੀ, ਪੰਜ।
ਤੇ ਗੋਲੀ ਬਾਊ ਦੇ ਮਾਰੀ ਆ?
ਹਾਂਜੀ ਹਾਂਜੀ।
ਕੀ ਨਾਮ ਬਾਊ ਦੇ ਗੋਲੀ?
ਬਾਊ ਦਾ ਨਾਮ ਸ਼ਾਮ ਸਿੰਘ।
ਇੱਥੇ ਕਰੀਬ ਸਿਰਫ ਵੀਡੀਆਈ ਰੰਗ ਚਿੱਟੇ ਤੇ ਜਿਹੜੇ ਆ ਪੰਜ ਕਰੀਬ ਨੌਜਵਾਨ ਆਏ ਆ ਤੇ ਆ ਕੇ ਉਹਨਾਂ ਨੇ ਇੱਥੇ ਲੁੱਟ ਖੋਹ ਸ਼ੁਰੂ ਅ, ਲੁੱਟਣਾ ਸ਼ੁਰੂ ਕਰਤਾ। ਮਤਲਬ ਜਿਹੜਾ ਸ਼ਾਮ ਲਾਲ ਮਾਲਕ ਹੈ, ਉਹਨੂੰ ਉਹਨਾਂ ਨੇ ਲੋਕ ਦੀਆਂ ਚਾਬੀਆਂ ਮੰਗੀਆਂ, ਜਿਹਦੇ ਕੋਲ ਦੇ ਉਹਨੂੰ ਥੋੜ੍ਹਾ ਜਿਹਾ ਦੇਣ ਤੋਂ ਇਨਕਾਰ ਕੀਤਾ, ਜਿਸ ਤੇ ਉਹਨਾਂ ਨੇ ਉਹਦੇ ਉਹਦੇ ਪੱਟ ਵਿੱਚ ਗੋਲੀ ਮਾਰੀ ਹੈ ਤੇ ਉਸ ਤੋਂ ਬਾਅਦ ਚਾਬੀਆਂ ਖੋਹ ਕੇ ਜਿਹੜੀ ਆ ਕੁਛ ਜਿਹੜੀ ਇੱਥੇ ਇਹਨਾਂ ਤੋਂ ਪੇਮੈਂਟ ਹੈ ਉਹ ਖੋਹ ਕੇ ਲੈ ਗਏ।
ਉਹ ਕਿੰਨੀ ਕੁ ਪੇਮੈਂਟ ਲੁੱਟੀ ਗਈ ਹੁੰਦਾ ਪਤਾ ਚੱਲਿਆ ਕੋਈ ਫਸਟ ਇਨਵੈਸਟੀਗੇਸ਼ਨ?
ਇਹ ਇਹਦੇ ਤੱਕ ਹਜੇ ਤੱਕ ਕੁਛ ਨਹੀਂ ਪਤਾ ਲੱਗਿਆ, ਕਿਉਂਕਿ ਜਿਹੜੇ ਮਾਲਕ ਨੇ ਉਹ ਹਸਪੀਟਲ 'ਚ ਐਡਮਿਟ ਕੀਤੇ ਨੇ, ਉਹਨਾਂ ਦੇ ਆਉਣ ਤੇ ਹੀ ਪਤਾ ਲੱਗੂਗਾ ਵੀ ਕਿੰਨੀ ਹੋਈ ਹੈ।
ਕਿਹੜੇ ਰੰਗ ਦੀ ਗੱਡੀ ਸੀ ਜਿੱਥੇ ਸਵਾਰ ਹੋ ਕੇ ਆਏ?
ਇਹ ਵੀਡੀਆਈ ਰੰਗ ਚਿੱਟਾ।
ਸਵਿਫਟ ਗੱਡੀ?
ਸਵਿਫਟ, ਹਾਂ।
ਤੇ ਮੁੜ ਕੇ ਬਾਅਦ ਚ ਫਰਾਰ ਹੋ ਗਏ ਸਰ ਗੋਲੀਆਂ?
ਹਾਂਜੀ ਹਾਂਜੀ।
ਕਿੰਨੇ ਕੁ ਫਾਇਰ ਰੌਂਦ ਕੋਈ ਫਾਇਰ ਹੋਏ?
ਇੱਕ ਫਾਇਰ ਹੋਇਆ।
ਇੱਕ।
ਹਾਂਜੀ।
ਤੇ ਜਿਹੜੇ ਜਿਨ੍ਹਾਂ ਦੀ ਹਾਲ ਅਹ ਜਿਨ੍ਹਾਂ ਦੀ ਗੋਲੀ ਵੱਜੀ ਉਹਨਾਂ ਨੂੰ ਕਿੱਥੇ ਐਡਮਿਟ ਕਰਾਇਆ ਗਿਆ?
ਉਹ ਤਰਨ ਤਾਰਨ ਲੱਗ ਗਏ ਜੀ।
ਤੇ ਸੀਸੀਟੀਵੀ ਚ ਕੁਝ ਸਾਹਮਣੇ ਆਇਆ ਸੀ?
ਚੈੱਕ ਕਰ ਰਹੇ ਹਾਂ।
ਪੰਜਾਬ 'ਚ ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਗਏ ਨੇ, ਆਏ ਦਿਨ ਲੁਟੇਰਿਆਂ ਵੱਲੋਂ ਚੋਰੀ ਤੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਇਸੇ ਕੜੀ 'ਚ ਤਰਨਤਾਰਨ 'ਚ ਅੱਧੀ ਦਰਜਨ ਦੇ ਕਰੀਬ ਕਾਰ ਸਵਾਰ ਲੁਟੇਰਿਆਂ ਨੇ ਇੱਕ ਪੈਟਰੋਲ ਪੰਪ ਮਾਲਕ ਨੂੰ ਆਪਣਾ ਨਿਸ਼ਾਨਾ ਬਣਾਇਆ ਤੇ ਪੈਟਰੋਲ ਪੰਪ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਅੱਧੀ ਰਾਤ ਨੂੰ ਕਾਰ ਸਵਾਰ ਲੁਟੇਰੇ ਆਏ ਤੇ ਪੈਟਰੋਲ ਪੰਪ ਦੇ ਮਾਲਕ ਨੂੰ ਹਥਿਆਰਾਂ ਦੀ ਨੋਕ ਤੇ ਚਾਬੀਆਂ ਖੋਹ ਕੇ ਉੱਥੋਂ ਲੁੱਟ ਕਰਕੇ ਫਰਾਰ ਹੋ ਗਏ। ਬਹਰਹਾਲ ਪੁਲਿਸ ਇਸ ਪੂਰੇ ਮਾਮਲੇ 'ਚ ਜਾਂਚ ਕਰ ਰਹੀ ਹੈ। ਪੰਜਾਬ 'ਚ ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਗਏ ਨੇ, ਆਏ ਦਿਨ ਲੁਟੇਰਿਆਂ ਵੱਲੋਂ ਚੋਰੀ ਤੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਇਸੇ ਕੜੀ 'ਚ ਤਰਨਤਾਰਨ 'ਚ ਅੱਧੀ ਦਰਜਨ ਦੇ ਕਰੀਬ ਕਾਰ ਸਵਾਰ ਲੁਟੇਰਿਆਂ ਨੇ ਇੱਕ ਪੈਟਰੋਲ ਪੰਪ ਮਾਲਕ ਨੂੰ ਆਪਣਾ ਨਿਸ਼ਾਨਾ ਬਣਾਇਆ ਤੇ ਪੈਟਰੋਲ ਪੰਪ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਅੱਧੀ ਰਾਤ ਨੂੰ ਕਾਰ ਸਵਾਰ ਲੁਟੇਰੇ ਆਏ ਤੇ ਪੈਟਰੋਲ ਪੰਪ ਦੇ ਮਾਲਕ ਨੂੰ ਹਥਿਆਰਾਂ ਦੀ ਨੋਕ ਤੇ ਚਾਬੀਆਂ ਖੋਹ ਕੇ ਉੱਥੋਂ ਲੁੱਟ ਕਰਕੇ ਫਰਾਰ ਹੋ ਗਏ। ਬਹਰਹਾਲ ਪੁਲਿਸ ਇਸ ਪੂਰੇ ਮਾਮਲੇ 'ਚ ਜਾਂਚ ਕਰ ਰਹੀ ਹੈ।